ਸਤਿ ਸ਼੍ਰੀ ਅਕਾਲ ਦੋਸਤੋ, PUNJAB INDIA NEWS ਦੀ ਟੀਮ ਅੱਜ ਪਹੁੰਚ ਚੁੱਕੀ ਆ ਪੰਜਾਬੀ ਗਾਇਕਾ ਰੀਨਾ ਨਰੰਗਪੁਰੀ ਦੇ ਘਰ। ਰੀਨਾ ਨਰੰਗਪੁਰੀ ਜੀ ਨਾਲ ਅਸੀਂ ਗੱਲਬਾਤ ਕਰਾਂਗੇ ਇਹਨਾਂ ਦਾ ਗਾਇਕੀ ਦਾ ਸਫ਼ਰ ਕਿਸ ਤਰ੍ਹਾਂ ਸ਼ੁਰੂ ਹੋਇਆ ਔਰ ਹੁਣ ਤੱਕ ਇਹਨਾਂ ਦੇ ਕਿੰਨੇ Song record ਹੋ ਚੁੱਕੇ ਹਨ। ਪੂਰੀ ਗੱਲਬਾਤ ਕਰਾਂਗੇ ਇਹਨਾਂ ਦੇ ਜ਼ਿੰਦਗੀ ਸਫ਼ਰ ਬਾਰੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੈ ਗੁਰਦੇਵ, ਧੰਨ ਗੁਰਦੇਵ। ਸਾਡੀ ਮੀਡੀਆ ਦੀ ਦੁਨੀਆ 'ਚੋਂ ਸਾਡੇ ਐਚ ਐਸ ਬੇਗਮਪੁਰੀ ਸਾਹਿਬ, ਪਹਿਲਾਂ ਤਾਂ ਉਹਨਾਂ ਦਾ ਸਪੈਸ਼ਲ thanks ਕਰਦੇ ਹਾਂ, ਦਿਲੋਂ ਧੰਨਵਾਦ ਆ ਕਿ ਜਿਹੜਾ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਇੰਟਰਵਿਊ ਲਈ ਪਹੁੰਚੇ ਆ।
ਰੀਨਾ ਜੀ, ਤੁਹਾਡਾ ਜਿਹੜਾ ਗਾਇਕੀ ਦਾ ਸਫ਼ਰ ਕਿਸ ਤਰ੍ਹਾਂ ਸ਼ੁਰੂ ਹੋਇਆ ਜੀ?
ਗਾਇਕੀ ਦਾ ਸਫ਼ਰ ਮੈਨੂੰ ਬਚਪਨ ਤੋਂ ਸ਼ੌਂਕ ਸੀ। ਸਕੂਲ ਟਾਈਮ ਤੋਂ ਇਹ ਸ਼ੌਂਕ ਜਿਹੜਾ ਸੀ ਮੈਨੂੰ, ਸਕੂਲ ਦੇ ਵਿੱਚ ਪਾਰਟੀਸਪੇਟ ਕਰਦੇ ਸੀਗੇ।
ਜੀ।
ਹੌਲੀ ਹੌਲੀ ਜਿਹੜਾ ਸ਼ੌਂਕ ਸੀਗਾ ਉਹ ਇੱਕ ਜ਼ਿੰਮੇਵਾਰੀ ਬਣ ਗਿਆ ਔਰ ਅੱਜ ਦਾਤਾ ਸਰਕਾਰ ਦੀ ਕਿਰਪਾ ਦੇ ਨਾਲ, ਆਪਣੇ ਮਹਾਂਪੁਰਸ਼ਾਂ ਦੀ ਕਿਰਪਾ ਦੇ ਨਾਲ ਸਟੇਜ ਸ਼ੋਅ ਕਰ ਰਹੇ ਹਾਂ, ਰੋਟੀ ਜੋਗੇ ਹੋ ਗਏ
ਇੱਕ ਸਿੰਗਰ ਬਣਨ ਲਈ ਉਸਤਾਦ ਦੀ ਬਹੁਤ ਲੋੜ ਹੁੰਦੀ ਹੈ, ਤੁਹਾਡੇ ਉਸਤਾਦ ਜੀ ਕੌਣ ਹਨ?
ਜੀ। ਮੇਰੇ ਉਸਤਾਦ ਜਨਾਬ ਬੀ ਕੇ ਮਾਨ ਜੀ, ਦਾਦਾ ਗੁਰੂ ਸਾਬਰਕੋਟੀ ਸਾਹਿਬ, ਉਹਨਾਂ ਦੇ ਲਾਡਲੇ ਸ਼ਾਗਿਰਦ ਆ। ਉਹਨਾਂ ਦੀ ਕੋਲੋਂ ਤਾਲੀਮ ਲੈ ਕੇ ਅੱਜ ਰੋਟੀ ਜੋਗੇ ਹੋ ਚੁੱਕੇ ਆ ਜੀ।
ਜੀ।
ਹਾਂਜੀ।
ਹੁਣ ਪ੍ਰੋਗਰਾਮ ਕਿਸ ਤਰ੍ਹਾਂ ਕਰਦੇ ਆ, ਕਿਹੜੇ ਕਿਹੜੇ ਤੁਸੀਂ ਪ੍ਰੋਗਰਾਮ ਕਰਦੇ ਹੋ?
ਹੁਣ ਆਪਾਂ ਸਾਰੇ ਧਾਰਮਿਕ ਕੰਮ ਹੈ ਜੀ ਸਾਰਾ, ਸੂਫੀਆਨਾ ਕਲਾਮ, ਮਹਾਮਾਈ ਦੇ ਜਾਗਰਣ, ਬਾਬਾ ਜੀ ਦੀ ਚੌਂਕੀ, ਜਿੰਨੇ ਵੀ ਜਾਣੀ ਕਿ ਧਾਰਮਿਕ ਜਿੰਨਾ ਵੀ ਸਟੇਜੀ ਸ਼ੋਅ ਕਰ ਰਹੇ।
ਕਿਸ ਤਰ੍ਹਾਂ ਅੱਜ ਕੱਲ੍ਹ ਪ੍ਰੋਗਰਾਮ ਵਗੈਰਾ ਲੱਗਦੇ ਆ ਜੀ?
ਹਾਂਜੀ, ਚੱਲੀ ਜਾ ਰਹੇ ਆ, ਕਿਰਪਾ ਹੈ ਦਾਤਿਆਂ ਦੀ।
ਠੀਕ ਹੈ ਜੀ। ਹੁਣ ਤੱਕ ਤੁਹਾਡੇ ਕਿੰਨੇ Song ਜਾਂ ਭੇਟਾਂ ਰਿਕਾਰਡ ਹੋਈਆਂ?
ਹੁਣ ਤੱਕ ਸੱਤ ਅੱਠ Song market ਦੇ ਵਿੱਚ ਆ ਚੁੱਕੇ ਆ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ, ਉਹਨਾਂ ਦੇ ਸ਼ਬਦ ਰਿਕਾਰਡ ਹੋ ਚੁੱਕੇ ਆ। ਮਹਾਮਾਈ ਦੀ ਭੇਟ ਆਈ ਸੀਗੀ ਔਰ ਬਾਬਾ ਜੀ ਦੀ ਭੇਟ ਆਈ ਸੀਗੀ। ਹਾਂਜੀ।
ਇਹ ਸੁਣਾਓਗੇ ਕੁਛ ਅੱਜ ਜੀ?
ਹਾਂਜੀ, ਜ਼ਰੂਰ ਜੀ।
ਸੁਣਾਓ ਜੀ।
ਹੂੰ ਹੂੰ ਉਹ ਜਦ ਤੱਕ ਧਰਤੀ ਅੰਬਰ ਰਹਿਣਾ, ਨਾਮ ਹੈ ਜਗ ਦੇ ਅੰਦਰ ਰਹਿਣਾ। ਜਦ ਤੱਕ ਧਰਤੀ ਅੰਬਰ ਰਹਿਣਾ, ਨਾਮ ਹੈ ਜਗ ਦੇ ਅੰਦਰ ਰਹਿਣਾ। ਜਦ ਤੱਕ ਧਰਤੀ ਅੰਬਰ ਰਹਿਣਾ, ਨਾਮ ਹੈ ਜਗ ਦੇ ਅੰਦਰ ਰਹਿਣਾ। ਗੁਣ ਗਾਵਣਗੇ ਚੰਨ ਸਿਤਾਰੇ ਸਤਿਗੁਰ ਕੰਛੀ ਵਾਲੇ ਦੇ, ਲੱਗਦੇ ਰਹਿਣਗੇ ਸਦਾ ਜੈਕਾਰੇ ਸਤਿਗੁਰ ਕੰਛੀ ਵਾਲੇ ਦੇ। ਲੱਗਦੇ ਰਹਿਣਗੇ ਸਦਾ ਜੈਕਾਰੇ ਸਤਿਗੁਰ ਕੰਛੀ ਵਾਲੇ ਦੇ, ਮੇਰੇ ਸਤਿਗੁਰ ਕੰਛੀ ਵਾਲੇ ਦੇ, ਮੇਰੇ ਸਤਿਗੁਰ ਕੰਛੀ ਵਾਲੇ ਦੇ।
ਬਹੁਤ ਵਧੀਆ ਜੀ, ਬਹੁਤ ਵਧੀਆ। ਜਿਹੜੀ ਮਾਤਾ ਦੀ ਭੇਟ ਰਿਕਾਰਡ ਹੋਈ ਆ ਉਹ ਵੀ ਸੁਣਾਓ ਜੀ।
ਹਾਂਜੀ, ਜ਼ਰੂਰ ਜੀ।
ਹੂੰ ਹੂੰ ਉਡੀਕਦੇ ਸੀ ਜਿਹਨੂੰ ਅੱਜ ਦਿਨ ਉਹ ਆਇਆ ਏ, ਬੱਚਿਆਂ ਨੂੰ ਮੇਰੀ ਮਾਂ ਨੇ ਦਰ ਤੇ ਬੁਲਾਇਆ ਏ। ਉਡੀਕਦੇ ਸੀ ਜਿਹਨੂੰ ਅੱਜ ਦਿਨ ਉਹ ਆਇਆ ਏ, ਬੱਚਿਆਂ ਨੂੰ ਮੇਰੀ ਮਾਂ ਨੇ ਦਰ ਤੇ ਬੁਲਾਇਆ ਏ।
ਉਡੀਕਦੇ ਸੀ ਦਿਨ ਅੱਜ ਉਹ ਆਏ, ਬੱਚਿਆਂ ਨੂੰ ਮੇਰੀ ਮਾਂ ਨੇ ਦਰ ਤੇ ਬੁਲਾਏ।
ਉਡੀਕਦੇ ਸੀ ਜਿਹਨੂੰ ਅੱਜ ਦਿਨ ਉਹ ਆਇਆ ਏ, ਬੱਚਿਆਂ ਨੂੰ ਮੇਰੀ ਮਾਂ ਨੇ ਦਰ ਤੇ ਬੁਲਾਇਆ ਏ।
ਉਡੀਕਦੇ ਸੀ ਦਿਨ ਅੱਜ ਦਿਨ ਉਹ ਆਏ, ਬੱਚਿਆਂ ਨੂੰ ਮੇਰੀ ਮਾਂ ਨੇ ਦਰ ਤੇ ਬੁਲਾਏ।
ਸਾਨੂੰ ਸੋਹਣਾ ਬੜਾ ਦਾਤੀ ਦਾ ਦੁਆਰਾ ਲੱਗਦਾ, ਸੋਹਣਾ ਬੜਾ ਦਾਤੀ ਦਾ ਦੁਆਰਾ ਲੱਗਦਾ। ਅੱਜ ਭਗਤੋ ਜਕਾਰੇ ਤੇ, ਭਗਤੋ ਜਕਾਰੇ ਤੇ ਜਕਾਰਾ ਲੱਗਦਾ, ਭਗਤੋ ਜਕਾਰੇ ਤੇ ਜਕਾਰਾ ਲੱਗਦਾ, ਭਗਤੋ ਜਕਾਰੇ ਤੇ ਜਕਾਰਾ ਲੱਗਦਾ।
ਕਿਆ ਬਾਤ, ਕਿਆ ਬਾਤ, ਬਹੁਤ ਵਧੀਆ, ਬਹੁਤ ਵਧੀਆ ਜੀ। ਤੇ ਇਸ ਤੋਂ ਇਲਾਵਾ ਕੁਛ ਹੋਰ ਕੀ ਸੁਣਾਉਣਾ ਚਾਹੋਗੇ ਜੀ?
ਮੈਂ ਇੱਕ ਜੋਤੀ ਨੂਰਾ, ਸੁਲਤਾਨਾ ਨੂਰਾ ਜੀ ਦਾ ਇੱਕ ਟਰੈਕ ਆਇਆ ਹੋਇਆ, ਅਹ ਜੁਗਨੀ ਕਹਿੰਦੀ ਮੈਂ ਜਾਣਾ ਸੋਹਣੇ ਯਾਰ ਦੀ ਗਲੀ, ਉਹਦੀਆਂ ਕੁਛ ਕੁ ਲਾਈਨਾਂ ਕੋਸ਼ਿਸ਼ ਕਰੂੰਗੀ।
ਜੀ। ਜੀ, ਕਿਆ ਬਾਤ ਹੈ ਜੀ। ਜੀ।
ਹਾਂ, ਵੇ ਮੈਂ ਆਸੀਆਂ ਪਾਵਾਂ ਕੰਧਾਂ ਤੇ ਸੱਜਣਾ, ਮੇਰੀ ਅੱਖ ਰਹਿੰਦੀ ਤੇਰੀਆਂ ਰਾਵਾਂ ਤੇ। ਵੇ ਮੈਂ ਆਸੀਆਂ ਪਾਵਾਂ ਕੰਧਾਂ ਤੇ ਸੱਜਣਾ, ਮੇਰੀ ਅੱਖ ਰਹਿੰਦੀ ਤੇਰੀਆਂ ਰਾਵਾਂ ਤੇ। ਉਹ ਥਾਂ ਸਭ ਵਸ ਕੇ ਉਜੜੇ ਲੱਗਦੇ, ਆਪਾਂ ਮਿਲਦੇ ਸੀ ਜਿਹੜੀਆਂ ਥਾਵਾਂ ਤੇ, ਆਪਾਂ ਮਿਲਦੇ ਸੀ ਜਿਹੜੀਆਂ ਥਾਵਾਂ ਤੇ। ਉਹ ਭਾਵੇਂ ਪੋਟਾ ਪੋਟਾ ਚਾੜੋ ਮੈਨੂੰ ਯਾਰ ਦੀ ਬਲੀ, ਭਾਵੇਂ ਪੋਟਾ ਪੋਟਾ ਚਾੜੋ ਮੈਨੂੰ ਯਾਰ ਦੀ ਬਲੀ। ਜੁਗਨੀ ਕਹਿੰਦੀ ਮੈਂ ਤਾਂ ਜਾਣਾ ਸੋਹਣੇ ਯਾਰ ਦੀ ਗਲੀ, ਚੰਨੋ ਕਹਿੰਦੀ ਮੈਂ ਤਾਂ ਜਾਣਾ ਸੋਹਣੇ ਯਾਰ ਦੀ ਗਲੀ, ਜੁਗਨੀ ਕਹਿੰਦੀ ਮੈਂ ਤਾਂ ਜਾਣਾ ਸੋਹਣੇ ਯਾਰ ਦੀ ਗਲੀ। ਪੈਰਾਂ ਵਿੱਚ ਭਾਵੇਂ ਮੇਰੇ ਖੁਰੀਆਂ ਜੜਾ ਦਿਓ, ਇੱਕ ਵਾਰੀ ਮੱਥਾ ਓ ਬਰੂਹਾਂ ਨਾਲ ਲਵਾ ਦਿਓ, ਇੱਕ ਵਾਰੀ ਮੱਥਾ ਓ ਬਰੂਹਾਂ ਨਾਲ ਲਵਾ ਦਿਓ, ਇੱਕ ਵਾਰੀ ਮੱਥਾ ਓ ਬਰੂਹਾਂ ਨਾਲ ਲਵਾ ਦਿਓ। ਪੈਰਾਂ ਵਿੱਚ ਭਾਵੇਂ ਮੇਰੇ ਖੁਰੀਆਂ ਜੜਾ ਦਿਓ, ਇੱਕ ਵਾਰੀ ਮੱਥਾ ਓ ਬਰੂਹਾਂ ਨਾਲ ਲਵਾ ਦਿਓ, ਇੱਕ ਵਾਰੀ ਮੱਥਾ ਓ ਬਰੂਹਾਂ ਨਾਲ ਲਵਾ ਦਿਓ, ਇੱਕ ਵਾਰੀ ਮੱਥਾ ਓ ਬਰੂਹਾਂ ਨਾਲ ਲਵਾ ਦਿਓ। ਭਾਵੇਂ ਜਿੰਦ ਮੇਰੀ ਕੁਰੇ ਬਣ ਲੂਣ ਦੀ ਡਲੀ, ਭਾਵੇਂ ਜਿੰਦ ਮੇਰੀ ਕੁਰੇ ਬਣ ਲੂਣ ਦੀ ਡਲੀ, ਜੁਗਨੀ ਕਹਿੰਦੀ ਮੈਂ ਤਾਂ ਜਾਣਾ ਸੋਹਣੇ ਯਾਰ ਦੀ ਗਲੀ, ਛੰਨੋ ਕਹਿੰਦੀ ਮੈਂ ਤਾਂ ਜਾਣਾ ਸੋਹਣੇ ਯਾਰ ਦੀ ਗਲੀ, ਜੁਗਨੀ ਕਹਿੰਦੀ ਮੈਂ ਤਾਂ ਜਾਣਾ ਸੋਹਣੇ ਯਾਰ ਦੀ ਗਲੀ।
ਵਾਹ ਜੀ ਵਾਹ, ਕਿਆ ਬਾਤ, ਬਹੁਤ ਵਧੀਆ ਜੀ।
ਸ਼ੁਕਰੀਆ ਜੀ।
ਹਾਂਜੀ, ਹੁਣ ਤੁਹਾਡਾ ਅ, ਆਉਣ ਵਾਲੇ ਸਮੇਂ 'ਚ ਕਿਹੜਾ ਪ੍ਰੋਜੈਕਟ ਆ ਰਿਹਾ ਜੀ?
ਆਉਣ ਵਾਲੇ ਸਮੇਂ ਦੇ ਵਿੱਚ ਫਕੀਰੀ ਇੱਕ ਟਰੈਕ ਆ ਰਿਹਾ ਮੇਰਾ, ਫਕੀਰੀ ਰਿਕਾਰਡ ਕੀਤੀ ਹੋਈ ਹੈ, ਜਲਦੀ ਹੀ ਉਹਦੀ ਵੀਡੀਓ ਸ਼ੂਟ ਕਰਕੇ ਆਪਾਂ ਦਰਸ਼ਕਾਂ ਤੱਕ ਪਹੁੰਚਾਵਾਂਗੇ।
ਜੀ। ਜੀ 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 ਤੇ ਦੇਸ਼ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ। ਦੇਸ਼ ਵਾਸੀਆਂ ਨੂੰ ਆਪਾਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਪ੍ਰੇਮ ਤੇ ਪਿਆਰ ਦੇ ਨਾਲ ਰਹੋ, ਭਾਈਚਾਰਾ ਬਣਾਈ ਰੱਖੋ ਔਰ ਆਪ ਤੋਂ ਵੱਡੇ ਦਾ ਸਤਿਕਾਰ ਕਰੋ, ਮਾਂ-ਬਾਪ ਦਾ ਸਤਿਕਾਰ ਕਰੋ। ਔਰ ਮੈਂ ਇੱਕ ਮੈਸੇਜ ਹੋਰ ਦੇਣਾ ਚਾਹੂੰਗੀ ਤੁਹਾਡੇ ਮੀਡੀਆ ਦੀ ਦੁਨੀਆ ਦੇ ਵਿੱਚ ਕਿ ਮੈਂ ਇਹ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਜਿੱਦਾਂ ਸਾਡੇ ਵਰਗੇ ਕਲਾਕਾਰ ਵੀ ਬਹੁਤ ਮਿਹਨਤ ਕਰਦੇ ਆ ਔਰ ਜ਼ਰੂਰੀ ਨਹੀਂ ਹੁੰਦਾ ਕਿ ਕਈ ਹੁੰਦੇ ਆ, ਸਟਰਗਲ ਜ਼ਿੰਦਗੀ ਦੇ ਵਿੱਚ ਬਹੁਤ ਕਰਨਾ ਪੈਂਦਾ ਇਸ ਸੰਗੀਤ ਦੀ ਦੁਨੀਆ ਦੇ ਵਿੱਚ। ਕੁਛ ਘਰ ਦੀਆਂ ਮਜਬੂਰੀਆਂ ਐਸੀਆਂ ਹੁੰਦੀਆਂ ਆ ਕਿ ਇਨਸਾਨ ਨੂੰ ਦੱਬੇ, ਇਨਸਾਨ ਦੱਬਿਆ ਰਹਿੰਦਾ ਆ। ਮੇਰਾ ਮੈਸੇਜ ਇਹ ਆ ਕਿ ਮੈਂ ਫਕੀਰਾਂ ਨੂੰ ਵੀ ਇੱਕ ਬੇਨਤੀ ਕਰਨਾ ਚਾਹੂੰਗੀ ਕਿ ਦੇਖਣਾ ਚਾਹੀਦਾ ਹੈ ਜੇ ਇੱਕ ਇਨਸਾਨ ਤੁਹਾਡੇ ਕੋਲ ਚੱਲ ਕੇ ਆਇਆ ਆ, ਹਰੇ ਹਰ ਇੱਕ ਇਨਸਾਨ ਨੂੰ ਇੱਕ ਨਿਗਾਹ ਦੇ ਨਾਲ ਦੇਖਣਾ ਚਾਹੀਦਾ। ਕਈ ਵਾਰੀ ਇੱਦਾਂ ਹੋ ਜਾਂਦੀ ਹੈ ਕਿ ਆਪਾਂ ਕਿਤੇ ਜਾਂਦੇ ਹਾਂ ਪ੍ਰੋਗਰਾਮ ਲਾਉਣ ਵਾਸਤੇ, ਜਿਨ੍ਹਾਂ ਨੂੰ ਲੱਖਾਂ ਰੁਪਈਆ ਦਿੱਤਾ ਹੁੰਦਾ ਆ, ਲੱਖਾਂ ਦਾ ਪਹਿਲਾਂ ਉਹਨਾਂ ਨੂੰ ਦੇ ਦਿੱਤਾ ਹੁੰਦਾ ਆ, ਫਿਰ ਲੱਖਾਂ ਰੁਪਈਆ ਉਹਨਾਂ ਦੇ ਉੱਪਰ ਦੀ ਸਿੱਟਦੇ ਆ। ਔਰ ਜਦੋਂ ਸਾਡੇ ਵਰਗੇ ਕਲਾਕਾਰ ਦਾ ਟਾਈਮ ਆਉਂਦਾ ਆ, ਫਿਰ ਕੁਛ ਵੀ ਨਹੀਂ ਰਹਿੰਦਾ। ਜਿੱਦਾਂ ਕਹਿ ਲਓ ਸਾਡੀ ਵਾਰੀ ਆਈ ਪਤੀਲਾ ਖੜਕੇ, ਉਹ ਹਿਸਾਬ ਹੋ ਜਾਂਦਾ ਆ। ਇਸ ਕਰਕੇ ਮੈਂ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਦੇਖੋ, ਸਾਡਾ ਵੀ ਇੱਕ ਜ਼ਿੰਦਗੀ ਦੇ ਵਿੱਚ ਅਸੀਂ ਸਟਰਗਲ ਕਰ ਰਹੇ ਹਾਂ, ਬੱਚੇ, ਸਾਡਾ ਵੀ ਪਰਿਵਾਰ ਵਾ, ਸਾਡਾ ਵੀ ਘਰ ਆ, ਔਰ ਸਭ ਨੂੰ ਇੱਕੋ ਨਜ਼ਰੀਏ ਦੇ ਨਾਲ ਦੇਖਣਾ ਚਾਹੀਦਾ। ਬਹੁਤ ਮਜਬੂਰੀਆਂ ਹੁੰਦੀਆਂ ਇਨਸਾਨ ਦੀਆਂ, ਤੇ ਮੈਂ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਸਾਰਿਆਂ ਨੂੰ।
ਇਹ ਸੀ ਪੰਜਾਬੀ ਗਾਇਕਾ ਰੀਨਾ ਨਰੰਗਪੁਰੀ ਜੀ। ਜਲਦ ਕਿਸੇ ਹੋਰ ਕਲਾਕਾਰ ਨੂੰ ਤੁਹਾਡੇ ਸਾਹਮਣੇ ਰੂਬਰੂ ਕਰਾਂਗੇ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਜ਼ਰੂਰ ਪਸੰਦ ਆਈ ਹੋਵੇਗੀ। ਧੰਨਵਾਦ ਜੀ।